प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਸਿਮਰਨ ਫਾਊਂਡੇਸ਼ਨ ਗਿੱਦੜਬਾਹਾ ਵੱਲੋਂ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਲਈ ਕੀਤੀ ਗਈ ਅਨੋਖੀ ਪਹਿਲ। ਸਿਮਰਨ ਫਾਊਂਡੇਸ਼ਨ ਵੱਲੋਂ ਗਿੱਦੜਬਾਹਾ ਨੂੰ ਪਲਾਸਟਿਕ ਮੁਕਤ ਕਰਨ ਸੰਬੰਧੀ ਸ਼ੁਰੂ ਕੀਤੀ ਗਈ ਮੁਹਿੰਮ ਬਾਰੇ ਜਾਣਕਾਰੀ ਦਿੰਦੇ ਸਿਮਰਨ ਫਾਊਂਡੇਸ਼ਨ ਦੇ ਪ੍ਰਧਾਨ ਅਭੈ ਸਿੰਘ ਢਿੱਲੋਂ ਨੇ ਦੱਸਿਆ ਕਿ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਕਰਨ ਨਾਲ ਜਿੱਥੇ ਸ਼ਹਿਰ ਦਾ ਸੀਵਰੇਜ ਬੰਦ ਹੁੰਦਾ ਹੈ, ਉੱਥੇ ਹੀ ਬੇਸਹਾਰਾ ਬੇਜ਼ਬਾਨ ਪਸ਼ੂ ਪਲਾਸਟਿਕ ਦੇ ਲਿਫਾਫੇ ਖਾ ਕੇ ਬਿਮਾਰ ਹੋ ਕੇ ਮਰ ਜਾਂਦੇ ਹਨ ਤੇ ਪਲਾਸਟਿਕ ਖਤਮ ਨਾ ਹੋਣ ਕਰਕੇ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਗਿੱਦੜਬਾਹਾ ਨੂੰ ਪਲਾਸਟਿਕ ਮੁਕਤ ਕਰਨ ਲਈ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਲਿਫਾਫੇ ਇੰਦੌਰ ਸ਼ਹਿਰ ਵਿੱਚ ਵਰਤੇ ਜਾ ਰਹੇ ਹਨ, ਜਿੱਥੇ ਬਹੁਤ ਹੀ ਵਧੀਆ ਨਤੀਜੇ ਮਿਲ ਰਹੇ ਹਨ ਅਤੇ ਇਹ ਲਿਫਾਫਾ ਹਰ ਦੁਕਾਨਦਾਰ ਨੂੰ ਬੜਾ ਸੌਖਾ ਮਿਲੇਗਾ। ਉਹਨਾਂ ਕਿਹਾ ਕਿ ਗਿੱਦੜਬਾਹਾ ਪੰਜਾਬ ਵਿੱਚੋਂ ਪਹਿਲਾ ਅਜਿਹਾ ਸ਼ਹਿਰ ਹੋਵੇਗਾ ਜਿਸ ਨੂੰ ਲੋਕਾਂ ਦੇ ਸਹਿਯੋਗ ਨਾਲ ਪਲਾਸਟਿਕ ਮੁਕਤ ਕੀਤਾ ਜਾਵੇਗਾ। ਇਸ ਲਈ ਇੰਦੌਰ ਵਿਖੇ ਮੱਕੀ ਦੀ ਵਰਤੋਂ ਕਰਕੇ ਨਵੀਂ ਤਕਨੀਕ ਨਾਲ ਬਣਾਏ ਗਏ ਲਿਫਾਫਿਆਂ ਦੀ ਵਰਤੋਂ ਕੀਤੀ ਜਾਵੇ ਅਤੇ ਜਿਨ੍ਹਾਂ ਦੁਕਾਨਦਾਰਾਂ ਕੋਲ ਪਲਾਸਟਿਕ ਦੇ ਲਿਫਾਫੇ ਵਾਲਾ ਸਟਾਕ ਪਿਆ ਹੈ, ਉਹ ਇੱਕ ਅਕਤੂਬਰ ਤੱਕ ਖਤਮ ਕਰ ਲੈਣ ਤੇ ਨਾਲ-ਨਾਲ ਇਹ ਲਿਫਾਫਾ ਵੀ ਦਿੰਦੇ ਰਹਿਣ, ਤਾਂ ਜੋ ਲੋਕਾਂ ਵਿੱਚ ਜਾਗਰੂਕਤਾ ਆ ਜਾਵੇ। ਉਹਨਾਂ ਕਿਹਾ ਕਿ ਇੱਕ ਅਕਤੂਬਰ ਤੋਂ ਬਾਅਦ ਜੇਕਰ ਕੋਈ ਦੁਕਾਨਦਾਰ ਸਿੰਗਲ ਯੂਜ਼ ਪਲਾਸਟਿਕ ਲਿਫਾਫਾ ਦੀ ਵਰਤੋਂ ਕਰਦਾ ਹੈ, ਤਾਂ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਅਭੈ ਜੀ, ਅੱਜ ਕਿਸ ਮਕਸਦ ਦੇ ਨਾਲ ਜਿਹੜੀ ਅੱਜ ਪੀਸੀ ਰੱਖੀ ਗਈ?
ਅਹ ਰਣਜੀਤ ਜੀ, ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਆਇਆਂ ਨੂੰ, ਫਤਿਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬੜੇ ਲੰਮੇ ਸਮੇਂ ਤੋਂ ਹਲਕਾ ਗਿੱਦੜਬਾਹਾ ਦੇ ਅੰਦਰ, ਪੂਰੇ ਹਿੰਦੁਸਤਾਨ ਦੇ ਅੰਦਰ ਪਲਾਸਟਿਕ ਦੀ ਆਪਾਂ ਨੂੰ ਬਹੁਤ ਵੱਡੀ ਮੁਸੀਬਤ ਵੱਖ-ਵੱਖ ਸਮਿਆਂ ਤੇ ਥਾਵਾਂ ਤੇ ਆਪਾਂ ਨੂੰ ਫੇਸ ਕਰਨੀ ਪੈਂਦੀ ਹੈ। ਜਿਹੜਾ ਸਿੰਗਲ ਯੂਜ਼ ਪਲਾਸਟਿਕ ਆ, ਪੋਲੀਥੀਨ ਜਿਹਨੂੰ ਆਪਾਂ ਕਹਿੰਦੇ, ਜਿਹੜੇ ਲਿਫਾਫੇ ਆਮੋ ਆਮ ਵਿਕਦੇ ਆ, ਇਹਨਾਂ ਕਰਕੇ ਸੀਵਰੇਜ ਅੰਦਰ ਬਲੌਕੇਜਸ ਵੀ ਹੁੰਦੀਆਂ। ਜੇ ਇਹਨਾਂ ਨੂੰ ਡੰਪ ਤੇ, ਜੋ ਕਿ ਅਕਸਰ ਡੰਪ ਤੇ ਹੀ ਸਾਰਾ ਕੂੜਾ ਕਬਾੜਾ ਆਪਣਾ ਜਾਂਦਾ, ਡੰਪ ਤੇ ਪਹੁੰਚਦਾ ਤਾਂ ਇਹਨੂੰ ਅਖੀਰ ਨੂੰ ਅੱਗ ਲਾਉਣੀ ਪੈਂਦੀ ਹੈ। ਜਦੋਂ ਇਹਨੂੰ ਅੱਗ ਲਾਉਂਦੇ ਤਾਂ ਜਿਹੜੀ ਟੌਕਸਿਕ ਇਹਦੇ ਕੈਮੀਕਲ, ਇਹਦੇ ਜਿਹੜੇ ਟੌਕਸਿਨ ਹੁੰਦੇ, ਉਹਨਾਂ ਨੂੰ ਅੱਗ ਲਾਉਂਦੇ ਆ ਤਾਂ ਉਹ ਇਨਸਾਨਾਂ ਲਈ ਸਾਰੇ ਲਈ ਮਾੜੇ ਆ। ਜੇ ਕੋਈ ਇਹ ਪਸ਼ੂ ਖਾ ਲੈਂਦਾ ਤੇ ਆਪਾਂ ਦੇਖਦੇ ਹਾਂ ਸ਼ਹਿਰ ਅੰਦਰ ਆਮੋ ਆਮ ਕਿਸੇ ਤਰ੍ਹਾਂ ਦਾ ਜਾਨਵਰ ਪਲਾਸਟਿਕ ਖਾ ਲੇ ਤੇ ਉਹਦੀ ਮੌਤ ਹੋ ਜਾਂਦੀ ਹੈ। ਮਤਲਬ ਜਿੰਨੀਆਂ ਡਿਸਐਡਵਾਂਟੇਜਸ, ਜਿੰਨੀਆਂ ਤਕਲੀਫਾਂ ਲੋਕਾਂ ਨੂੰ ਪੋਲੀਥੀਨ ਨਾਲ ਆਉਂਦੀ ਹੈ, ਬਹੁਤ ਵੱਡੀ ਬਿਮਾਰੀ ਆਪਣੇ ਸ਼ਹਿਰ ਲਈ ਇਹ ਬਣ ਚੁੱਕੀ ਸੀ। ਤੁਸੀਂ ਜਾਣਦੇ ਹੋ ਸਾਰੇ ਕਿ ਆਪਾਂ ਪਿਛਲੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ, ਨਵੇਂ-ਨਵੇਂ ਤਰੀਕੇ ਅਪਣਾ ਰਹੇ ਸੀ ਕਿਵੇਂ ਆਪਾਂ ਸ਼ਹਿਰ ਚੋਂ ਪਲਾਸਟਿਕ ਕੱਢ ਸਕੀਏ। ਇਹ ਸਰਕਾਰ ਵੱਲੋਂ ਪਾਲਿਸੀ ਬਹੁਤ ਟਾਈਮ ਦੀ ਹੈ ਕਿ ਪੋਲੀਥੀਨ ਬੰਦ ਹੋਣਾ ਚਾਹੀਦਾ, ਮਗਰ ਮੇਰਾ ਇਹ ਮੰਨਣਾ ਕਿ ਜੇ ਆਪਾਂ ਦੁਕਾਨਦਾਰ ਵੀਰਾਂ ਨੂੰ ਵੀ, ਉਹਨਾਂ ਨੇ ਵੀ ਰੋਜ਼ੀ ਰੋਟੀ ਚਲਾਉਣੀ ਹੈ, ਪਲਾਸਟਿਕ ਵੇਚਣ ਵਾਲਿਆਂ ਨੇ ਵੀ ਆਪਦਾ ਘਰ ਚਲਾਉਣਾ, ਜੇ ਇੱਕੋ ਦਮ ਆਪਾਂ ਉਹਨਾਂ ਤੇ ਤਲਵਾਰ ਸਿੱਟਦੇ ਹਾਂ ਕਿ ਜੀ ਅੱਜ ਤੋਂ ਪੋਲੀਥੀਨ ਬੰਦ, ਆਪੇ ਕੋਈ ਨਵਾਂ ਲਿਆਓ, ਤਾਂ ਉਹ ਵੀ ਮੈਨੂੰ ਠੀਕ ਨਹੀਂ ਲੱਗਿਆ। ਇਸ ਕਰਕੇ ਕਾਫੀ ਮਿਹਨਤ ਤੋਂ ਬਾਅਦ, ਕਾਫੀ ਤੁਹਾਡੇ ਸਾਰਿਆਂ ਦੇ ਨਾਲ ਵੀ ਸਲਾਹ ਮਸ਼ਵਰਾ ਹੁੰਦਾ ਰਿਹਾ, ਸ਼ਹਿਰ ਦੇ ਸਾਰੇ ਵੀਰਾਂ ਨਾਲ ਵੀ, ਜਿੰਨੀਆਂ ਯੂਨੀਅਨਾਂ ਨੇ, ਕਰਿਆਨਾ ਯੂਨੀਅਨ, ਮੁਨਿਆਰੀ ਯੂਨੀਅਨ, ਆੜ੍ਹਤੀ ਐਸੋਸੀਏਸ਼ਨ, ਜਿੰਨੀਆਂ ਐਸੋਸੀਏਸ਼ਨ ਨੇ, ਇਹਨਾਂ ਨਾਲ ਗੱਲ ਕਰਕੇ ਅਸੀਂ ਇੱਕ ਇਹੋ ਜਿਹਾ ਲਿਫਾਫਾ ਚੁਣਿਆ ਜੋ ਕਿ ਸੌ ਪਰਸੈਂਟ ਬਾਇਓਡਿਗਰੇਡੇਬਲ ਹੈ। ਕਹਿਣ ਦਾ ਭਾਵ ਜੋ ਬਿਲਕੁਲ ਛੇ ਮਹੀਨਿਆਂ ਦੇ ਦੌਰਾਨ ਵਰਤਣ ਤੋਂ ਬਾਅਦ ਉਹਨੇ ਮਿੱਟੀ ਦੇ ਅੰਦਰ ਲੀਨ ਹੋ ਜਾਣਾ, ਤੁਹਾਨੂੰ ਉਹਦਾ ਕੋਈ ਨਾਮ ਨਿਸ਼ਾਨ ਨਹੀਂ ਮਿਲੇਗਾ। ਇਹ ਲਿਫਾਫਾ ਇੱਕ ਬੜੀ ਚੰਗੀ ਕੰਪਨੀ ਹੈ, ਉਹ ਉਹਨਾਂ ਦੀ ਇੱਕ ਖੋਜ ਹੈ। ਇਹ ਲਿਫਾਫੇ ਦਾ ਫਾਇਦਾ ਇਹ ਹੈ ਕਿ ਜੇ ਦੂਜੇ ਹੱਥ ਜਿਵੇਂ ਆਪਣਾ ਸਿੰਗਲ ਯੂਜ਼ ਪਲਾਸਟਿਕ ਹੈ, ਇਸ ਲਿਫਾਫੇ ਨੂੰ ਤੁਸੀਂ ਜਿੰਨਾ ਮਰਜ਼ੀ ਸਮਾਂ ਸਿੱਟੀ ਰੱਖੋ, ਭਾਵੇਂ ਮਿੱਟੀ 'ਚ ਦੱਬ ਦਿਓ, ਭਾਵੇਂ ਇਹਨੂੰ ਕਿਤੇ ਮਰਜ਼ੀ ਪਾਣੀ 'ਚ ਰੱਖ ਦਿਓ, ਇਹਨੇ ਹਜ਼ਾਰਾਂ ਸਾਲਾਂ ਤੱਕ ਖਤਮ ਨਹੀਂ ਹੋਣਾ। ਜਿਹੜਾ ਇਹ ਵਾਲਾ ਬਾਇਓਡਿਗਰੇਡੇਬਲ ਲਿਫਾਫਾ ਹੈ, ਇਹ ਛੇ ਮਹੀਨਿਆਂ ਤੱਕ ਇਹਦੀ ਬਣਤਰ ਬਿਲਕੁਲ ਕਾਇਮ ਰਹਿੰਦੀ ਹੈ ਬਣਨ ਤੋਂ ਬਾਅਦ। ਉਹਨਾਂ ਛੇ ਮਹੀਨਿਆਂ ਤੋਂ ਬਾਅਦ ਇਹਦੀ ਬਣਤਰ ਖਰਾਬ ਹੋਣ ਲੱਗ ਜਾਂਦੀ ਹੈ ਤੇ ਚਾਰਾਂ ਪੰਜਾਂ ਮਹੀਨਿਆਂ ਬਾਅਦ ਜਦੋਂ ਇਹਦੀ ਐਕਸਪਾਇਰੀ ਡੇਟ ਲੰਘ ਜਾਂਦੀ ਹੈ, ਇਹ ਮਿੱਟੀ ਦੇ ਵਿੱਚ ਮਿਲਣ ਲੱਗ ਜਾਂਦਾ। ਜੇ ਇਹਨੂੰ ਮਿੱਟੀ 'ਚ ਨੱਪ ਦਈਏ, ਜੇ ਇਹਨੂੰ ਪਾਣੀ ਦੇ ਕਿਸੇ ਚੀਜ਼ ਸਿੱਟ ਦਈਏ, ਇਹ ਮਹੀਨੇ ਦੋ ਮਹੀਨੇ ਅੰਦਰ ਗਾਇਬ ਹੋ ਜਾਂਦਾ। ਜੇ ਇਹਨੂੰ ਬਾਹਰ ਆਪਾਂ ਹਵਾ 'ਚ ਹੀ ਰੱਖੀ ਰੱਖੀ, ਜਿਵੇਂ ਘਰਾਂ ਅੰਦਰ ਆਪਾਂ ਚੀਜ਼ ਸਿੱਟ ਦਿੰਦੇ ਹਾਂ, ਤਾਂ ਇਹਨੇ ਛੇ ਮਹੀਨਿਆਂ ਦੇ ਅੰਦਰ ਇਹਦੇ ਟੁਕੜੇ ਟੁਕੜੇ ਹੋ ਕੇ ਇਹਨੇ ਹਵਾ 'ਚ ਮਿਕਸ ਹੋ ਜਾਣਾ, ਮਿੱਟੀ 'ਚ ਲੀਨ ਹੋ ਜਾਣਾ। ਉਹ ਇਸ ਕਰਕੇ ਹੈ, ਜਿਹੜੀ ਕੰਪਨੀ ਅਮਰੀਕਾ ਦੀ ਬਣਾਉਂਦੀ ਹੈ, ਜਿਨ੍ਹਾਂ ਦੀ ਇਹ ਖੋਜ ਸੀ, ਉਹਦੇ ਵਿੱਚ ਥੋੜਾ ਜਿਹਾ ਇੱਕ ਮਾਈਕਰੋਬ ਛੱਡ ਦਿੰਦੇ, ਜਿਹੜੇ ਕੀਟਾਣੂ ਹੁੰਦੇ ਆ, ਕਿਉਂਕਿ ਇਹ ਮੱਕੀ ਦਾ ਲਿਫਾਫਾ ਬਣਿਆ ਹੋਇਆ, ਇਹ ਕੀਟਾਣੂ ਛੇ ਮਹੀਨਿਆਂ ਬਾਅਦ ਐਕਟਿਵ ਹੋ ਕੇ ਇਹਨੂੰ ਖਾਣ ਲੱਗ ਜਾਂਦੇ। ਤਾਂ ਆਪਾਂ ਦੇਖਦੇ ਦੇਖਦੇ, ਜਿਵੇਂ ਆਪਾਂ ਕਹਿੰਦੇ ਹਵਾ 'ਚ ਚੀਜ਼ ਗਾਇਬ ਹੋ ਗਈ, ਉਸੇ ਤਰ੍ਹਾਂ ਐਕਸਪਾਇਰੀ ਡੇਟ ਤੋਂ ਛੇ ਮਹੀਨਿਆਂ ਬਾਅਦ ਇਹ ਗਾਇਬ ਹੋ ਜਾਂਦੇ। ਇਹਦਾ ਫਾਇਦਾ ਇਹ ਹੈ ਕਿ ਜਿੰਨਾ ਮਰਜ਼ੀ ਆਪਾਂ ਕੋਸ਼ਿਸ਼ ਕਰ ਲਈਏ ਕਿ ਆਪਾਂ ਡਸਟਬਿਨ ਰੱਖੇ ਆ, ਆਪਾਂ ਸਮਾਨ ਗੰਦਗੀ ਨਹੀਂ ਫੈਲਾਉਣੀ, ਆਪਾਂ ਗੰਦ ਨਹੀਂ ਇਕੱਠਾ ਹੋਣ ਦੇਣਾ, ਅਖੀਰ ਨੂੰ ਸਾਰਾ ਕੂੜਾ ਇੱਕ ਥਾਂ ਤੇ ਜਾਣਾ ਹੀ ਹੈ। ਕਿਉਂ ਨਾ ਆਪਾਂ ਇਹੋ ਜਿਹਾ ਲਿਫਾਫਾ ਵਰਤੀਏ ਕਿ ਜੇ ਕੂੜਾ ਇਕੱਠਾ ਹੋ ਕੇ ਵੀ ਜਾਂਦਾ, ਛੇ ਮਹੀਨੇ ਬਾਅਦ ਉਹਦੀ ਆਪਾਂ ਨੂੰ ਫਿਕਰ ਨਹੀਂ ਕਰਨੀ ਪੈਂਦੀ। ਭੁੱਲੇ ਭਟਕੇ ਜੇ ਨਵਾਂ ਸੀਵਰੇਜ ਆਪਾਂ ਸਿਸਟਮ ਸ਼ਹਿਰ ਅੰਦਰ ਲਾ ਰਹੇ ਆ, ਲੋਕ ਬੜੇ ਔਖੇ ਹੁੰਦੇ ਸੀ ਪਾਣੀ ਨਾਲ। ਜੇ ਭੁੱਲੇ ਭਟਕੇ ਕੋਈ ਲਿਫਾਫੇ ਉੱਥੇ ਦਸ ਬਾਰਾਂ ਇਕੱਠੇ ਹੋ ਵੀ ਜਾਂਦੇ ਆ, ਤੇ ਇਹ ਲਿਫਾਫੇ ਹੋਣ ਜਿਨ੍ਹਾਂ ਦੇ ਨਾਲ ਵਿਦਇਨ ਛੇ ਮੰਥਸ, ਛੇ ਮਹੀਨਿਆਂ ਤੋਂ ਬਾਅਦ ਉਹ ਪਾਣੀ ਦੇ ਅੰਦਰ ਵੀ ਜੇ ਪਹੁੰਚ ਵੀ ਜਾਂਦੇ ਆ, ਤਾਂ ਉਹ ਗਾਇਬ ਹੋ ਜਾਂਦੇ, ਕਿਸੇ ਤਰ੍ਹਾਂ ਦੀ ਆਪਾਂ ਨੂੰ ਤਕਲੀਫ ਨਹੀਂ ਹੁੰਦੀ।
ਸਮਝ ਰਹੇ ਹੈ ਦੁਕਾਨਦਾਰ, ਸਮਝ ਰਹੇ ਸਾਰੇ?
ਬਿਲਕੁਲ ਬਿਲਕੁਲ। ਸ਼ੁਰੂ ਅੰਦਰ ਜਦੋਂ ਇਹਦੀ ਗੱਲ ਚੱਲੀ ਸੀ ਤਾਂ ਸਾਨੂੰ ਲੋਕਾਂ ਵੱਲੋਂ ਬੜੀ ਚੰਗਾ ਰਿਸਪੌਂਸ ਮਿਲਿਆ। ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀ ਕਿ ਜੀ ਅਸੀਂ ਲਿਫਾਫਾ ਬਦਲ ਤਾਂ ਲਵਾਂਗੇ, ਮਹਿੰਗਾ ਹੋਊਗਾ ਦੂਜੇ ਲਿਫਾਫੇ ਨਾਲੋਂ, ਕਿਉਂਕਿ ਚੀਜ਼ ਚੰਗੀ ਹੈ ਤਾਂ ਮਹਿੰਗੀ ਹੈ, ਪਰ ਇਹ ਇਹਦੀ ਬੁਣਤਰ ਇਹ ਹੋਵੇ ਕਿ ਸਾਨੂੰ ਨੁਕਸਾਨ ਨਾ ਕਰਨਾ ਪਵੇ। ਇਸ ਕਰਕੇ ਅੱਜ ਤੋਂ ਇੱਕ ਡੇਢ ਮਹੀਨਾ ਪਹਿਲਾਂ ਜਿੰਨੀਆਂ ਯੂਨੀਅਨ ਸੀਗੀਆਂ, ਜਿੰਨੇ ਆਪਣੀ ਐਸੋਸੀਏਸ਼ਨ ਸੀ, ਸਾਰਿਆਂ ਨੂੰ ਇਹ ਲਿਫਾਫਾ ਦਿੱਤਾ ਕਿ ਤੁਸੀਂ ਆਪਣੀਆਂ ਦੁਕਾਨਾਂ ਤੇ ਵਰਤੋ। ਕੋਈ ਖੰਡ ਤੋਲਦਾ, ਕੋਈ ਘਿਓ ਵੇਚਦਾ, ਕੋਈ ਆਟਾ ਵੇਚਦਾ, ਕੋਈ ਆਪਦੀ ਬਣੀ ਬਣਾਈ ਚੀਜ਼, ਕੋਈ ਮੋਬਾਈਲ ਫੋਨ ਵਾਲਾ, ਕੋਈ ਭਾਰੀ ਚੀਜ਼ ਵੇਚਦਾ, ਕੋਈ ਹੌਲੀ ਚੀਜ਼ ਵੇਚਦਾ, ਸਾਰਿਆਂ ਨੂੰ ਇਹ ਲਿਫਾਫਾ ਆਪਾਂ ਦਿੱਤਾ ਕਿ ਤੁਸੀਂ ਵਰਤੋ, ਚੈੱਕ ਕਰੋ ਕਿ ਤੁਹਾਡੇ ਜਿਹੜੇ ਦੁਕਾਨ ਤੇ ਖਰੀਦਦਾਰ ਆਉਂਦੇ ਉਹਨਾਂ ਨੂੰ ਕਿਸੇ ਚੀਜ਼ ਦੀ ਤਕਲੀਫ ਤਾਂ ਨਹੀਂ ਆਉਂਦੀ। ਜਦੋਂ ਉਹਨਾਂ ਨੇ ਸਾਨੂੰ ਪਾਸ ਕਰਤਾ ਉਹਨਾਂ ਨੇ ਕਹਿਤਾ ਕਿ ਸਾਨੂੰ ਲਿਫਾਫਾ ਪਸੰਦ ਆ ਜੀ, ਤੁਸੀਂ ਅੱਗੇ ਜਾਓ, ਫਿਰ ਹੀ ਅਸੀਂ ਅਗਲਾ ਕਦਮ ਚੱਕਿਆ।
ਦੁਕਾਨ ਦੁਕਾਨਦਾਰਾਂ ਕੋਲੋਂ ਲਿਫਾਫੇ ਦੇ ਦੇਣਾ ਜਿਹੜਾ, ਦੁਕਾਨਦਾਰ ਲਿਫਾਫਾ ਕਿੱਥੋਂ ਲੈਣਗੇ ਜੀ?
ਮਤਲਬ ਸੌਰੀ, ਦੋ ਤਿੰਨ ਡੀਲਰਸ ਨੇ ਜੀ ਜਿਨ੍ਹਾਂ ਨਾਲ ਅਸੀਂ ਰੇਟ ਫਿਕਸ ਕਰਤਾ, ਉਹਨਾਂ ਨੂੰ ਆਖਤਾ ਕਿ ਐਦੂੰ ਮਹਿੰਗਾ ਲਿਫਾਫਾ ਸਾਨੂੰ ਇੱਥੇ ਨਹੀਂ ਚਾਹੀਦਾ, ਤੇ ਉਹਨਾਂ ਨਾਲ ਜਿਹੜੇ ਰੇਟ ਫਿਕਸ ਹੋਏ ਆ, ਉਹਨਾਂ ਦੇ ਡੀਲਰ ਹੋਣਗੇ, ਸਪਲਾਇਰ ਹੋਣਗੇ, ਹੋਲਸੇਲਰ ਹੋਣਗੇ, ਕਿਤੋਂ ਵੀ ਲੈ ਆਓ, ਇਹਦੇ 'ਚ ਕੋਈ ਮਨਾਹੀ ਨਹੀਂ ਕਿ ਸਿਰਫ ਇਹੀ ਲਿਫਾਫਾ ਵਰਤਣਾ, ਲੇਕਿਨ ਸ਼ਰਤ ਇਹ ਹੈ ਬਾਇਓਡੀਗ੍ਰੇਡੇਬਲ ਹੋਣਾ ਚਾਹੀਦਾ, I S I ਮਾਰਕਾ ਹੋਣਾ ਚਾਹੀਦਾ, ਤੇ ਇਹ ਇੱਕ ਸਰਕਾਰ ਵੱਲੋਂ ਸੀ ਪੀ ਸੀ ਬੀ ਸਰਟੀਫਿਕੇਟ ਹੁੰਦਾ ਜਿਹੜਾ ਸਰਟੀਫਾਈ ਕਰਦਾ ਕਿ ਇਹ ਲਿਫਾਫਾ ਛੇ ਮਹੀਨੇ ਅੰਦਰ, ਅੱਠ ਮਹੀਨੇ ਅੰਦਰ ਕੰਪੋਸਟੇਬਲ ਹੈ, ਗਾਇਬ ਹੋ ਜਾਊਗਾ। ਜੇ ਤੁਹਾਡੇ ਕੋਲ ਉਹ ਮੋਹਰ ਹੈਗੀ ਹੈ, ਉਹ ਮਾਰਕਾ ਲੱਗਿਆ, ਤਾਂ ਕੋਈ ਵੀ ਕਿਤੋਂ ਵੀ ਲਿਫਾਫਾ ਲਿਆ, ਸਾਨੂੰ ਉਹਦੇ 'ਚ ਕੋਈ ਤਕਲੀਫ ਨਹੀਂ। ਲੇਕਿਨ ਸਾਰਿਆਂ ਦੀ ਮਦਦ ਵਾਸਤੇ ਅਸੀਂ ਦੋ ਤਿੰਨ ਸਪਲਾਇਰ ਲੱਭੇ, ਕੋਈ ਗੁਜਰਾਤ ਤੋਂ, ਕੋਈ ਹਿਮਾਚਲ ਤੋਂ, ਕੋਈ ਦਿੱਲੀ ਤੋਂ, ਉਹ ਇੱਥੇ ਆਪਦੇ ਲਿਫਾਫੇ ਭੇਜ ਰਹੇ ਆ। ਇੱਕ ਤਰ੍ਹਾਂ ਦਾ ਲਿਫਾਫਾ ਭੇਜ ਰਹੇ ਆ ਕਿ ਸਾਨੂੰ ਦੇਖ ਕੇ ਨਹੀਂ ਪਤਾ ਲੱਗਦੀ ਕਿ ਇਹ ਉਹੀ ਲਿਫਾਫਾ ਹੈ, ਉਹ ਰੰਗ ਉਹ ਆ, ਬੁਣਤਰ ਉਹਦੀ ਉਹੋ ਜਿਹੀ ਹੈ, ਬਣਾਈ ਇਹੋ ਜਿਹੀ ਹੈ, ਪਰ ਜਿਹਦੇ ਕੋਲ ਇਹ ਮੋਹਰ ਹੈ ਉਹੀ ਲਿਫਾਫਾ ਵਰਤਾਂਗੇ। ਪੋਲੀਥੀਨ ਤੇ ਜਿਵੇਂ ਅਸੀਂ ਹੁਣ ਤਰੀਕ ਰੱਖੀ ਹੈ, ਜਿਵੇਂ ਤੁਹਾਨੂੰ ਦੱਸਣਾ ਕਿ ਸੱਤ ਸਤੰਬਰ ਸਵੇਰੇ ਦਸ ਵਜੇ ਦਿਨ ਐਤਵਾਰ ਗਿੱਦੜਬਾਹਾ ਮੰਡੀ ਵਾਲੀ ਧਰਮਸ਼ਾਲਾ ਅੰਦਰ ਇਹ ਲਾਂਚ ਕੀਤਾ ਜਾਏਗਾ। ਐਮਐਲਏ ਸਾਹਿਬ ਆਪ ਉੱਥੇ ਕਰਨਗੇ, ਵੱਡੀ ਪ੍ਰੈਸ ਕਾਨਫਰੰਸ ਰੱਖਾਂਗੇ, ਸਾਰਿਆਂ ਨੂੰ ਗੱਲਾਂ ਦੱਸਾਂਗੇ ਜੋ ਜੋ ਇਹਦੇ ਬਾਰੇ ਹੈ। ਉਸ ਤਰੀਕ ਤੋਂ ਸਹੀ ਤੇਈ ਦਿਨਾਂ ਬਾਅਦ ਇੱਕ ਅਕਤੂਬਰ ਤੱਕ ਸਾਰਿਆਂ ਨੂੰ ਬੇਨਤੀ ਮੈਂ ਤੁਹਾਡੇ ਮਾਧਿਅਮ ਵੀ ਕਰਦਾ, ਉਦੋਂ ਵੀ ਕਰੂੰਗਾ। ਅੱਜ ਤੋਂ ਲੈ ਕੇ ਹੁਣ ਆਪਣੇ ਕੋਲੇ ਲਗਭਗ ਲਗਭਗ ਇੱਕ ਮਹੀਨਾ ਪਿਆ। ਜਿੰਨੇ ਦੁਕਾਨਦਾਰ ਵੀਰ ਨੇ, ਤੁਹਾਡੇ ਕੋਲੇ ਜਿੰਨਾ ਪੋਲੀਥੀਨ ਪਹਿਲਾਂ ਦਾ ਸਟਾਕ ਆਪਾਂ ਬਹੁਤ ਰੱਖਦੇ ਹਾਂ, ਕੋਈ ਸਸਤਾ ਕੋਈ ਮਹਿੰਗਾ ਰੱਖਦਾ, ਉਹ ਸਾਰੇ ਆਪਦਾ ਵਰਤ ਕੇ ਖਤਮ ਕਰੋ ਜੀ। ਜੇ ਉਸ ਤੋਂ ਬਾਅਦ ਵੀ ਤੁਹਾਡੇ ਕੋਲੇ ਵੱਡਾ ਸਟਾਕ ਪੈਂਦਾ ਤਾਂ ਸਾਡੀ ਫਾਊਂਡੇਸ਼ਨ ਤੁਹਾਡੇ ਤੋਂ ਸਟਾਕ ਲੈ ਲੇਗੀ। ਜਿੰਨਾ ਤੁਸੀਂ ਪਲਾਸਟਿਕ ਦੋਗੇ ਓਨੇ ਦਾ ਅਸੀਂ ਮੁੱਲ ਲੈ ਕੇ ਤੁਹਾਨੂੰ ਪਲਾਸਟਿਕ ਦੇ ਡੀਕੰਪੋਸਟੇਬਲ ਬੈਗਸ ਦੇਵਾਂਗੇ, ਲੇਕਿਨ ਕਿਸੇ ਵੀ ਕੀਮਤ ਤੇ ਇੱਕ ਅਕਤੂਬਰ ਤੋਂ ਬਾਅਦ ਆਪਾਂ ਪੋਲੀਥੀਨ ਗਿੱਦੜਬਾਹਾ ਸ਼ਹਿਰ ਅੰਦਰ ਨਹੀਂ ਵਿਕਣ ਦੇ ਸਕਦੇ। ਇਹ ਆਪਣੀ ਮਜਬੂਰੀ ਆ, ਆਪਣੀ ਅਗਲੀਆਂ ਜਨਰੇਸ਼ਨ ਵਾਸਤੇ ਜ਼ਰੂਰੀ ਹੈ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਮਿਲ ਰਿਹਾ ਜੀ?
ਅਹ ਜਗਸੀਰ ਜੀ, ਗੱਲ ਇਸ ਤਰ੍ਹਾਂ ਹੈ ਕਿ ਬਹੁਤ ਟਾਈਮ ਦੀ ਇਹ ਪ੍ਰਸ਼ਾਸਨ ਵੱਲੋਂ ਪਾਲਿਸੀ ਬਣਾਈ ਹੋਈ ਹੈ, ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਅੰਦਰ, ਕਿ ਸਿੰਗਲ ਯੂਜ਼ ਪਲਾਸਟਿਕ ਬੈਨ ਹੋਣਾ ਚਾਹੀਦਾ, ਪਰ ਉਹਨਾਂ ਦੀਆਂ ਵੀ ਮਜਬੂਰੀਆਂ ਨੇ। ਹੁਣ ਜਦੋਂ ਸਾਰਾ ਮੁਲਕ ਹੀ ਪੋਲੀਥੀਨ ਵਰਤੀ ਜਾਂਦਾ, ਪੋਲੀਥੀਨ ਤੇ ਰੋਕ ਲੱਗ ਹੀ ਨਹੀਂ ਪਾ ਰਹੀ, ਕਿੰਨੇ ਕੁ ਦੇ ਫਾਈਨ ਕੱਟ ਲਾਂਗੇ? ਜਿੰਨਾ ਚਿਰ ਇੱਕ ਦੂਜਾ ਜ਼ਰੀਆ ਨਹੀਂ ਮਿਲਦਾ ਕਿ ਯਾਰ ਤੁਸੀਂ ਆਹ ਛੱਡ ਕੇ ਆਹ ਵਰਤੋ, ਜਿੰਨਾ ਚਿਰ ਅਗਲੇ ਨੂੰ ਆਪਾਂ ਦੂਜਾ ਆਪਸ਼ਨ ਨਹੀਂ ਦਿੰਦੇ, ਓਨਾ ਚਿਰ ਆਪਾਂ ਕਿੰਨੀ ਫਾਈਨ ਕੱਟ ਲਾਂਗੇ, ਕਿੰਨਾ ਮਤਲਬ ਤੰਜ ਕੱਸ ਲਾਂਗੇ ਕਿਸੇ ਤੇ? ਇਦੋਂ ਜ਼ਿਆਦਾ ਆਪਾਂ ਸਟ੍ਰਿਕਟ ਨਹੀਂ ਹੋ ਸਕਦੇ ਸੀ। ਹੁਣ ਤੋਂ ਈਓ ਸਾਹਿਬ ਨਾਲ ਗੱਲ ਹੋ ਗਈ ਹੈ, ਏਡੀਸੀ ਸਾਹਿਬ, ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਸਾਰੇ ਪ੍ਰਸ਼ਾਸਨ ਨਾਲ ਗੱਲ ਹੋ ਗਈ ਹੈ, ਉਹ ਸਾਡੇ ਨਾਲ ਨੇ। ਜਿੰਨੇ ਆਪਣੇ ਆਫੀਸਰ ਸਾਹਿਬਾਨ ਨੇ ਆਪਣੀ ਕਮੇਟੀ ਦੇ, ਉਹਨਾਂ ਨਾਲ ਗੱਲ ਹੋ ਚੁੱਕੀ ਹੈ। ਇੱਕ ਅਕਤੂਬਰ ਤੋਂ ਬਾਅਦ ਮੈਂ ਦੱਸ ਰਿਹਾ, ਉਹਨਾਂ ਤੱਕ ਸਭ ਨੂੰ ਆਪਾਂ ਕਹਿ ਰਹੇ ਹਾਂ ਆਪਦਾ ਸਟਾਕ ਖਤਮ ਕਰੋ। ਇੱਕ ਅਕਤੂਬਰ ਤੋਂ ਬਾਅਦ ਪੂਰੇ ਤੌਰ ਤੇ ਪੋਲੀਥੀਨ ਬੈਨ ਦੀ ਪਾਲਿਸੀ ਆਪਣੇ ਗਿੱਦੜਬਾਹਾ ਸ਼ਹਿਰ ਦੇ ਅੰਦਰ ਲਾਗੂ ਹੋਵੇਗੀ।
ਉਸ ਤੋਂ ਬਾਅਦ ਵੀ ਜੇ ਕੋਈ ਯੂਜ਼ ਕਰਦਾ ਜੀ, ਫਿਰ ਉਹਦੇ ਲਈ ਕੀ ਫਾਈਨ ਵਗੈਰਾ ਰੱਖਿਆ?
ਜਿਹੜੇ ਫਾਈਨ ਸਰਕਾਰ ਵੱਲੋਂ ਆਲਰੇਡੀ ਫਿਕਸ ਨੇ ਪੋਲੀਥੀਨ ਵਰਤਣ ਵਾਸਤੇ, ਉਹ ਵਾਲੇ ਫਾਈਨ ਜਿਹੜੀ ਕਮੇਟੀ ਲਾਊਗੀ ਉਹ ਝੱਲਣੇ ਪੈਣਗੇ। ਪਰ ਮੇਰੀ ਬੇਨਤੀ ਕਿ ਆਪਾਂ ਫਾਈਨਾਂ ਤੱਕ ਨਹੀਂ ਪਹੁੰਚੀਏ। ਜਦੋਂ ਤੁਹਾਨੂੰ ਲਿਫਾਫੇ, ਮੈਂ ਕਿੰਨਾ ਟਾਈਮ ਪਹਿਲਾਂ ਦੱਸ ਰਿਹਾ, ਤੁਹਾਡੇ ਕੋਲੇ ਪ੍ਰੈਸ ਕਾਨਫਰੰਸ ਭਾਜੀ ਮੈਂ ਅੱਜ ਕਰ ਰਿਹਾ, ਲੇਕਿਨ ਤਿੰਨ ਚਾਰ ਮਹੀਨਿਆਂ ਪਹਿਲਾਂ ਅਸੀਂ ਪੰਜ ਛੇ ਮੀਟਿੰਗਾਂ ਕਰ ਚੁੱਕੇ ਹਾਂ। ਕੋਈ ਇਹੋ ਜਿਹਾ ਸ਼ਖਸ ਗਿੱਦੜਬਾਹਾ ਅੰਦਰ ਨਹੀਂ ਹੈ ਜਿਹੜਾ ਕਹਿ ਸਕਦਾ ਕਿ ਸਾਨੂੰ ਪਤਾ ਨਹੀਂ ਸੀ। ਸਾਰਿਆਂ ਨੂੰ ਦੱਸ ਚੁੱਕੇ ਹਾਂ, ਸਾਰਿਆਂ ਨੂੰ ਬੇਨਤੀ ਕਰ ਚੁੱਕੇ ਹਾਂ ਆਪਣਾ ਸਟਾਕ ਮੁਕਾਓ। ਤੇ ਕੋਈ ਬਹੁਤਾ ਫਰਕ ਹੈ ਨਹੀਂ ਇੱਕ ਲਿਫਾਫੇ ਤੇ ਦੂਜੇ ਲਿਫਾਫੇ ਦੇ ਰੇਟ ਦਾ। ਕੇਵਲ ਤੇ ਕੇਵਲ ਬਸ ਆਇਆ ਕਿ ਹਿੰਮਤ ਮਾਰਨੀ ਕਿ ਉਹ ਵਾਲਾ ਬੰਦ ਕਰਕੇ ਆਪਾਂ ਦੂਜਾ ਲੈਣਾ। ਜਦੋਂ ਆਪਣੀ ਇੱਕ ਅਕਤੂਬਰ ਦੀ ਤਰੀਕ ਲੰਘ ਗਈ, ਜੇ ਉਸ ਤੋਂ ਬਾਅਦ ਵੀ ਕੋਈ ਪੋਲੀਥੀਨ ਵਰਤੂਗਾ, ਗੈਰ ਕਾਨੂੰਨੀ ਉਸ ਚੀਜ਼ ਨੂੰ ਮੰਨਿਆ ਜਾਊਗਾ ਤੇ ਜਿਹੜੀ ਪਾਲਿਸੀ ਹੈ ਸਰਕਾਰ ਦੀ, ਅਫਸਰ ਨੇ, ਅਫੀਸ਼ੀਅਲ ਨੇ, ਉਹਨਾਂ ਨੇ ਐਕਸ਼ਨ ਉਸ ਤਰ੍ਹਾਂ ਲੈਣਾ, ਉੱਥੇ ਅਸੀਂ ਕੋਈ ਮਦਦ ਨਹੀਂ।
गिद्दड़बाहा से पत्रकार गोविंद गुप्ता की रिपोर्ट।